ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਬਹੁਤ ਹੀ ਵਧੀਆ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਇਹ ਗੱਲ ਕਰਦੇ ਹਾਂ ਵੀ ਕਈ ਬੱਚਿਆਂ ਨੂੰ ਕਿੰਨੇ ਕਿੰਨੇ ਸਾਲ ਹੋ ਗਏ ਸਟੱਡੀ ਛੱਡੀ ਨੂੰ ਤੇ ਉਹਨਾਂ ਦਾ ਦੁਬਾਰਾ ਮਨ ਬਣ ਜਾਂਦਾ ਜਾਂਦਾ ਕਈ ਵਾਰ, ਜਾਂ ਇਦਾਂ ਦੀ ਲੋੜ ਪੈ ਜਾਂਦੀ ਆ ਕਿਤੇ ਹੋਰ ਸਟੱਡੀ ਦੀ, ਕਿਉਂਕਿ ਅੱਜ ਕੱਲ੍ਹ ਰਿਕੁਆਇਰਮੈਂਟ ਵੱਧ ਰਹੀਆਂ ਨੇ ਹਨਾ, ਵੀ ਸਟੱਡੀ ਅੱਗੇ ਪਲੱਸ ਟੂ ਵਾਲਿਆਂ ਦੀ ਬਹੁਤ ਵੈਲਿਊ ਸੀ, ਹੁਣ ਉਹਨਾਂ ਦੀ ਵੀ ਨਹੀਂ ਰਹੀ, ਬੈਚਲਰ ਵਾਲਿਆਂ ਦੀ ਹੋ ਗਈ। ਹੁਣ ਬੈਚਲਰ ਡਿਗਰੀ ਦੀ ਵੀ ਦਿਨੋਂ ਦਿਨ ਵੈਲਿਊ ਘਟਦੀ ਜਾਂਦੀ ਹੈ। ਹੁਣ ਮਾਸਟਰ ਡਿਗਰੀ ਲਈ ਹਨਾ ਰਿਕੁਆਇਰਮੈਂਟਸ ਆਉਂਦੀਆਂ ਨੇ ਵੀ ਆਪਾਂ ਨੂੰ ਮਾਸਟਰ ਚਾਹੀਦੀ ਆ। ਉਹਦੇ ਲਈ ਆਪਾਂ ਸਟੱਡੀ ਕਰਨਾ ਤਾਂ ਚਾਹੁੰਦੇ ਆ, ਪਰ ਆਪਾਂ ਨੂੰ ਕਿਸੇ ਕਾਲਜ 'ਚ ਐਡਮਿਸ਼ਨ ਨਹੀਂ ਮਿਲਦੀ ਹੁੰਦੀ, ਕਿਉਂਕਿ ਆਪਣਾ ਗੈਪ ਜ਼ਿਆਦਾ ਹੋ ਜਾਂਦਾ, ਉਹ ਐਕਸੈਪਟ ਕਰਦੇ ਨਹੀਂ ਹੈਗੇ ਯੂਨੀਵਰਸਿਟੀ ਵਾਲੇ ਹਨਾ। ਕਈ ਵਾਰ ਕਈ ਕਾਲਜਾਂ 'ਚ ਇੱਦਾਂ ਦੀਆਂ ਰਿਸਟ੍ਰਿਕਸ਼ਨ ਹੁੰਦੀਆਂ ਨੇ। ਉਹਦੇ ਲਈ ਤੁਹਾਨੂੰ ਬਿਲਕੁਲ ਵੀ ਪਰੇਸ਼ਾਨ ਹੋਣ ਦੀ ਲੋੜ ਨਹੀਂ। ਆਪਾਂ ਤੁਹਾਡੇ ਲਈ ਇੱਕ ਨਿਊ ਵੀਡੀਓ ਲੈ ਕੇ ਆਵਾਂਗੇ, ਉਹਦੇ ਵਿੱਚ ਆਪਾਂ ਤੁਹਾਨੂੰ ਸ਼ੇਅਰ ਕਰਾਂਗੇ ਇਨਫੋਰਮੇਸ਼ਨ ਸਾਰੀ, ਵੀ ਜਿਹਦੇ ਵਿੱਚ ਦੱਸਾਂਗੇ ਤੁਸੀਂ ਕਿਵੇਂ ਸਟੱਡੀ ਕਰਕੇ ਆਪਣੀ ਅੱਗੇ ਜੋਬ ਜਿਹੜੀ ਵੀ ਤੁਸੀਂ ਚਾਹੁੰਦੇ ਆ, ਕੋਈ ਵੀ ਬਿਜ਼ਨਸ ਚਾਹੁੰਦੇ ਆ, ਉਹ ਕਰ ਸਕੋ ਬਹੁਤ ਆਸਾਨੀ ਨਾਲ ਤੇ ਆਪਣਾ ਇੰਟਰਸਟ ਨਾਲ ਆਪਣਾ ਬਿਜ਼ਨਸ ਜੋ ਵੀ ਤੁਸੀਂ ਕਰਨਾ ਵਧੀਆ ਕਰ ਸਕੋ। ਉਹਦੇ ਲਈ ਇੱਕ ਆਪਾਂ ਵੀਡੀਓ ਲੈ ਕੇ ਆਵਾਂਗੇ, ਉਹਦੇ ਵਿੱਚ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਾਂਗੇ। ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। ਹੁਣ ਤੁਹਾਨੂੰ ਸਾਰੇ ਸੁਪਨੇ ਤੁਹਾਡੇ ਜ਼ਰੂਰ ਸਾਕਾਰ ਹੋਣਗੇ ਜੋ ਵੀ ਤੁਸੀਂ ਚਾਹੁੰਦੇ ਹੋ। ਬਾਕੀ ਤੁਹਾਡਾ ਆਪਣਾ ਇੰਟਰਸਟ ਆ, ਜੇ ਤੁਸੀਂ ਆਪਾਂ ਕੁਝ ਕਰਨਾ ਚਾਹੁੰਦੇ ਆ ਤਾਂ ਉਹ ਹੋ ਜ਼ਰੂਰ ਜਾਂਦਾ ਹੈਗਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਣਾ ਸਾਰੀ ਤੇ ਸ਼ੇਅਰ ਵੀ ਜ਼ਰੂਰ ਕਰਨਾ। ਧੰਨਵਾਦ ਜੀ।